ਹਾਂਜੀ, ਪਾਲਕ, ਧਨੀਆ ਅਤੇ ਸਿਆਲ ਵਾਲੀਆਂ ਸਬਜ਼ੀਆਂ ਨੂੰ ਤੁਹਾਡੇ ਵੀ ਜੇਕਰ ਸੁੰਡੀ ਨੇ, ਕੁਤੜੇ ਨੇ ਇਸ ਤਰ੍ਹਾਂ ਖਰਾਬ ਕਰ ਦਿੱਤਾ ਆ, ਤਾਂ ਇਹਦੇ ਬਾਰੇ ਮੈਂ ਤੁਹਾਨੂੰ ਇੱਕ ਦੇਸੀ ਅਜਮਾਇਆ ਹੋਇਆ ਨੁਸਖਾ ਦੱਸਣ ਲੱਗਾ ਆ, ਜੋ ਕਰਕੇ ਆਰਾਮ ਨਾਲ ਬਿਨਾਂ ਕਿਸੇ ਦਵਾ ਤੋਂ ਇਹ ਸਾਰੀਆਂ ਚੀਜ਼ਾਂ ਕਾਮਯਾਬ ਹੋਣਗੀਆਂ ਤੇ ਕੋਈ ਵੀ ਸੁੰਡੀ, ਕੁਤੜਾ ਵਗੈਰਾ ਲਾਗੇ ਵੀ ਨਹੀਂ ਆਵੇਗਾ। ਆਓ, ਮੈਂ ਤੁਹਾਨੂੰ ਦੱਸਣ ਲੱਗਾ ਵੀਡੀਓ 'ਚ ਕਿ ਕੀ ਕਰਨਾ ਹੈ। ਹਾਂਜੀ, ਪਾਲਕ, ਮੇਥੀ, ਧਨੀਆ, ਇਹ ਚੀਜ਼ਾਂ ਜਿਵੇਂ ਤੁਸੀਂ ਦੇਖ ਰਹੇ ਆ, ਇਹਨਾਂ ਨੂੰ ਐਤਕੀ ਇੱਕ ਸੁੰਡੀ ਆ ਜਿਹਨੇ ਮੌਸਮ ਦੀ ਮਾਰ ਹੋਣ ਕਰਕੇ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਾਇਆ ਆ। ਔਰ ਪਾਲਕ ਦੇ ਨਾਲ ਨਾਲ ਜਿਹੜਾ ਸਾਗ ਵੀ ਆ, ਉਹ ਸਾਗ ਵੀ ਤਕਰੀਬਨ ਖਰਾਬ ਹੀ ਕਰ ਦਿੱਤਾ ਆ। ਸਾਰੀਆਂ ਸਬਜ਼ੀਆਂ ਦੇ ਉੱਤੇ ਇਹ ਜਿਹੜਾ ਅਟੈਕ ਇਹ ਸੁੰਡੀ ਦਾ ਹੋ ਰਿਹਾ ਆ। ਔਰ ਮੈਂ ਤੁਹਾਨੂੰ ਉਹਦਾ ਹੱਲ ਜਿਹੜਾ ਦੱਸਣ ਲੱਗਾ ਆ, ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਦੱਸਣ ਲੱਗਾ ਆ ਕਿ ਤੁਸੀਂ ਕੀ ਕਰਨਾ ਆ। ਇਹ ਬੂਟੇ ਨੂੰ ਜੜ੍ਹੋਂ ਹੀ ਖਰਾਬ ਕਰ ਦਿੰਦੀ ਆ ਔਰ ਮੁੜ ਕੇ ਇਹ ਕੰਮ ਦਾ ਹੀ ਨਹੀਂ ਰਹਿੰਦਾ ਹੈਗਾ। ਤੇ ਆਪਾਂ ਨੇ ਕੀ ਕਰਨਾ ਆ? ਸਭ ਤੋਂ ਪਹਿਲੀ ਤਾਂ ਗੱਲ ਇਹ ਆ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਜੇ ਤੁਸੀਂ ਘਰ ਦੇ ਵਿੱਚ ਛੋਟੇ ਲੈਵਲ 'ਤੇ ਲਾਈਆਂ ਆ, ਤਾਂ ਉਹਨਾਂ ਦੇ ਉੱਤੇ ਆਪਾਂ ਇੱਕ ਸਰਫ ਦੀ ਸਪਰੇਅ ਜਿਹੜੀ ਆ ਉਹ ਕਰ ਦੇਣੀ ਆ। ਇਹਦੇ ਨਾਲ ਉੱਪਰੋਂ ਬੂਟਿਆਂ ਨੇ ਚੰਗੀ ਤਰ੍ਹਾਂ ਨਾਲ ਧੋ ਹੋ ਜਾਣਾ ਆ। ਇਹ ਬੂਟੇ ਤੁਸੀਂ ਦੇਖ ਰਹੇ ਆ, ਇਹਨਾਂ ਨੂੰ ਮੈਂ ਕੀਤੀ ਆ ਤੇ ਇਹ ਦੇਖੋ, ਕਿਉਂਕਿ ਮੈਂ ਹਮੇਸ਼ਾ ਆਪਣਾ ਅਜਮਾਇਆ ਹੋਇਆ ਹੀ ਦੱਸਦਾ ਹੁੰਦਾ ਆ, ਜਿਹੜਾ ਪਹਿਲਾਂ ਕਰਕੇ ਦੇਖਿਆ ਹੋਵੇ। ਇਸ ਪਾਲਕ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ ਸੀ। ਇਕੱਲੀ ਪਾਲਕ ਦੀ ਗੱਲ ਨਹੀਂ ਹੈਗੀ, ਧਨੀਆ, ਉਹ ਅੱਗੇ ਗੋਭੀ ਦੇ ਬੂਟੇ ਤੁਸੀਂ ਦੇਖ ਰਹੇ ਆ, ਸਾਰਿਆਂ ਉੱਤੇ ਹੀ ਮੌਸਮ ਇਸ ਤਰ੍ਹਾਂ ਦਾ ਹੋਣ ਕਰਕੇ ਇਹ ਮਾਰ ਪੈ ਰਹੀ ਆ ਔਰ ਇਹ ਬੂਟਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਰਹੀ ਆ। ਦੂਜਾ ਜਿਹੜਾ ਤੁਸੀਂ ਕੰਮ ਕਰਨਾ ਆ, ਉਹ ਕੰਮ ਤੁਸੀਂ ਇਹ ਕਰਨਾ ਆ ਕਿ ਤੁਹਾਡੀ ਕਿਆਰੀ ਜਿਹੜੀ ਆ, ਜਿੱਥੋਂ ਵੀ ਤੁਸੀਂ ਉਸ ਨੂੰ ਸਿੰਜਦੇ ਆ, ਜਿੱਧਰੋਂ ਵੀ ਪਾਣੀ ਆਉਂਦਾ ਆ ਉਸ ਦੇ ਵਿੱਚ, ਇਹ ਮੇਥੀ ਪਾਲਕ ਆ ਤੇ ਅੱਗਿਓਂ ਮੋਹਰਿਓਂ ਪਾਣੀ ਆਉਂਦਾ ਆ, ਉਹਦੇ ਵਿੱਚ ਆਪਾਂ ਨੇ ਜਿੱਧਰੋਂ ਪਾਣੀ ਆਉਂਦਾ ਆ, ਫਟਕੜੀ ਦੀਆਂ ਇੱਦਾਂ ਦੀਆਂ ਦੋ ਤਿੰਨ ਡਲੀਆਂ ਲੈ ਲੈਣੀਆਂ, ਦੋ ਜਾਂ ਤਿੰਨ ਡਲੀਆਂ। ਤੇ ਇਹ ਫਟਕੜੀ ਦੀਆਂ ਜਿਹੜੀਆਂ ਡਲੀਆਂ ਆ, ਇਹ ਇਸ ਤਰ੍ਹਾਂ ਹੀ ਰੱਖ ਦੇਣੀਆਂ ਜਿੱਧਰੋਂ ਪਾਣੀ ਆਉਂਦਾ ਆ, ਦੋ ਤਿੰਨ ਥਾਵਾਂ 'ਤੇ। ਤੇ ਇਹ ਜਿੱਦਣ ਨੂੰ ਵੀ ਪਾਣੀ ਦੇਣਾ ਆ, ਉਸ ਤੋਂ ਪਹਿਲਾਂ ਆਪਾਂ ਇੱਕ ਵਾਰ ਜਿਹੜੇ ਖਰਾਬ ਪੱਤੇ ਹੈਗੇ ਆਪਾਂ ਨੂੰ ਲੱਗਦੇ ਆ ਕਿ ਬਿਲਕੁਲ ਲਈ, ਉਹ ਆਪਾਂ ਤੋੜ ਲੈਣੇ ਆ, ਜਿਵੇਂ ਮੈਂ ਪਹਿਲਾਂ ਹੀ ਤੋੜ ਚੁੱਕਾ ਆ। ਤੇ ਇੱਕ ਵਾਰ ਇਹਨੂੰ ਪਾਣੀ ਲਗਾ ਦਿੱਤਾ, ਮੈਂ ਫਿਰ ਵੀ ਤੁਹਾਨੂੰ ਰੱਖ ਕੇ ਦਿਖਾ ਰਿਹਾ ਆ ਕਿ ਇਸ ਤਰ੍ਹਾਂ ਫਟਕੜੀ ਦੇ ਦੋ ਤਿੰਨ ਟੁਕੜੇ ਰੱਖ ਦੇਣੇ ਆ ਤੇ ਉਸ ਤੋਂ ਬਾਅਦ ਟੁਕੜੇ ਰੱਖਣ ਤੋਂ ਬਾਅਦ ਸਵਾਰ ਕੇ ਪਾਣੀ ਦੇ ਨਾਲ ਭਰ ਦੇਣਾ।
ਪਹਿਲਾ ਕੰਮ ਸਰਫ ਨਾਲ ਧੋਣਾ ਆ, ਚਾਹੇ ਛੋਟੀ ਬੋਤਲ ਲੈ ਲਓ ਜੇ ਵੱਡੀ ਸਪਰੇਅ ਨਹੀਂ ਹੈਗੀ। ਦੂਜਾ ਕੰਮ ਇਹ ਫਟਕੜੀ ਦੇ ਟੁਕੜੇ ਰੱਖ ਕੇ ਪਾਣੀ ਲਗਾ ਦੇਣਾ ਤੇ ਤੁਹਾਡੀ ਜਿਹੜੀ ਪਾਲਕ, ਮੇਥੀ, ਸਾਗ, ਇਹ ਜਿਹੜਾ ਕੁਤੜਾ ਆ, ਇਹਦਾ ਜੜ੍ਹੋਂ ਹੀ ਸਫਾਇਆ ਹੋ ਜਾਊਗਾ ਤੇ ਦਿਨਾਂ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਊਗਾ ਕਿ 5-4 ਦਿਨਾਂ ਦੇ ਵਿੱਚ ਹੀ। ਇਹ ਦੇਖੋ ਪਾਲਕ, ਇਹਨੂੰ 4 ਦਿਨ ਪਹਿਲਾਂ ਹੀ ਕੀਤਾ ਹਾਲੇ, ਔਰ ਦੇਖੋ ਇਹ ਪੂਰੀ ਤਰ੍ਹਾਂ ਸੂਡੀ ਨੇ ਖਾ ਲਈ ਸੀ ਔਰ ਕੁਤੜੇ ਉੱਤੇ ਬਹੁਤ ਹੀ ਜ਼ਿਆਦਾ ਪੱਤੇ ਖਰਾਬ ਕਰ ਰਹੇ ਸੀ ਗੰਦ ਮੰਦ ਕਰਕੇ। ਔਰ ਹੁਣ ਤੁਸੀਂ ਦੇਖ ਲਓ ਪਾਲਕ ਤੁਹਾਡੇ ਸਾਹਮਣੇ ਆ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਜਾਣਕਾਰੀ ਕਰਕੇ ਦੇਖ ਲਓ ਹਰੇਕ ਸਬਜ਼ੀ ਦੇ ਉੱਤੇ ਇਹ ਫਾਰਮੂਲਾ। ਸਤਿ ਸ੍ਰੀ ਅਕਾਲ।